ਹਲਕਾ ਉੱਤਰੀ ਦੀ ਗ੍ਰਾਮ ਪੰਚਾਇਤ ਰਾਮਨਗਰ ਕਲੋਨੀ ਦੇ ਸਰਪੰਚ ਰਾਹੁਲ ਸ਼ਰਮਾ ਵੱਲੋਂ ਮਨਰੇਗਾ ਤਹਿਤ ਮਜੀਠਾ ਰੋਡ ਡਿਵਾਈਡਰ 'ਚ ਪੌਦੇ ਲਗਾਏ ਗਏ। ਸਾਬਕਾ ਚੇਅਰਮੈਨ ਹਰੀਦੇਵ ਸ਼ਰਮਾ ਨੇ ਆਖਿਆ ਕਿ ਇਸ ਬਰਸਾਤੀ ਮੌਸਮ ਵਿੱਚ ਹਰ ਕਿਸੇ ਨੂੰ ਪੌਦੇ ਲਗਾਉਣੇ ਚਾਹੀਦੇ ਹਨ। ਇਲਾਕਾ ਵਾਸੀਆਂ ਨੇ ਸਰਪੰਚ ਰਾਹੁਲ ਸ਼ਰਮਾ ਬਾਰੇ ਆਖਿਆ ਕਿ ਇਸ ਤਰ੍ਹਾਂ ਦਾ ਸਰਪੰਚ ਹਰ ਪੰਚਾਇਤ ਨੂੰ ਮਿਲਣਾ ਚਾਹੀਦਾ ਹੈ, ਤਾਂ ਜੋ ਵਿਕਾਸ ਕਾਰਜ ਵਧੀਆ ਤਰੀਕੇ ਨਾਲ ਹੋ ਸਕਣ।
ਕਿ ਗ੍ਰਾਮ ਪੰਚਾਇਤ ਰਾਮਨਗਰ ਕਲੋਨੀ ਦੇ ਬਾਹਰ ਜਿਹੜੇ ਡਿਵਾਈਡਰ ਬਣੇ ਹਨ, ਸਕੂਲ ਤੋਂ ਲੈ ਕੇ ਸਾਡੀ ਹਦੂਦ ਰਕਬੇ ਦੇ ਬਾਈਪਾਸ ਤੱਕ, ਨਿੰਮ ਔਰ ਧਰੇਕ ਦੇ ਬੂਟੇ ਔਰ ਹੋਰ ਕਈ ਕਿਸਮ ਦੇ ਬੂਟੇ ਲਗਾਏ ਗਏ ਹਨ। ਇਹ ਬੂਟੇ ਬਰਸਾਤੀ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਮਹੀਨੇ ਦੇ ਵਿੱਚ ਲਾਏ ਜਾਂਦੇ ਹਨ। ਸਾਰਿਆਂ ਨੂੰ ਬੇਨਤੀ ਆ ਵੀ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਆ ਦਰਖਤ ਲਾਉਣੇ ਚਾਹੀਦੇ ਨੇ, ਤਾਂ ਜੋ ਸਾਰੇ ਹਰ ਇੱਕ ਨੂੰ ਆਕਸੀਜਨ ਮਿਲ ਸਕੇ। ਇਹ ਜੀ ਜਿਹੜੇ ਬੂਟੇ ਆ, ਨਰੇਗਾ ਵੱਲੋਂ ਉਪਰਾਲਾ ਕੀਤਾ ਗਿਆ ਵਾ ਔਰ ਬੂਟੇ ਸਾਡੇ ਸੈਕਟਰੀ ਸਾਹਿਬ ਨੇ ਜਿਹੜੇ ਨਰੇਗਾ ਦੇ, ਉਹਨਾਂ ਨੇ ਲਿਆ ਕੇ ਦਿੱਤੇ ਆ ਔਰ ਮੇਰਾ ਬੇਟਾ ਸਰਪੰਚ ਉਹ ਵੀ ਗਿਆ ਸੀ ਲੈਣ ਵਾਸਤੇ ਬੂਟੇ ਔਰ ਇਹ ਜਿਹੜੇ ਰੋਜ਼ ਬੂਟੇ ਜਿਹੜੇ ਆ ਇਹ ਲਾ ਰਹੇ ਨੇ ਔਰ ਮੈਂ ਆਪਣੀ ਲੇਬਰ ਘੱਲ ਕੇ ਇਹਨਾਂ ਨੂੰ, ਜਦੋਂ ਉਹ ਚਲੇ ਜਾਂਦੇ ਆ, ਲੇਬਰ ਘੱਲ ਕੇ ਫਿਰ ਮੈਂ ਪਾਣੀ ਵੀ ਦਵਾਉਂਦਾ ਹਾਂ ਸਾਰਿਆਂ ਨੂੰ ਜੀ।
ਰਾਮਨਗਰ ਦੇ ਸਰਪੰਚ ਰਾਹੁਲ ਸ਼ਰਮਾ ਜੀ ਬਹੁਤ ਵਧੀਆ ਆਦਮੀ ਨੇ। ਉਹਨਾਂ ਬਹੁਤ ਵਧੀਆ ਉਪਰਾਲਾ ਕੀਤਾ ਵੈ, ਬੂਟੇ ਲਾਏ ਨੇ। ਇਹਨਾਂ ਬੂਟਿਆਂ ਦੀ ਬਹੁਤ ਲੋੜ ਹੈ, ਵਾਤਾਵਰਨ ਸਵੱਛ ਰਹਿੰਦਾ ਵੈ। ਹਾਂਜੀ, ਤੇ ਬਹੁਤ ਵਧੀਆ ਕੰਮ ਕਰਦੇ ਪਏ ਨੇ, ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ। ਬੂਟੇ ਤਾਂ ਹਰ ਜਗ੍ਹਾ ਲੱਗਣੇ ਚਾਹੀਦੇ ਨੇ, ਪਰ ਉਹ ਇਹੋ ਜਿਹੇ ਇਨਸਾਨ ਵੀ ਹੋਣੇ ਚਾਹੀਦੇ ਨੇ ਜਿਹੜੇ ਅੱਗੇ ਵੱਧ ਕੇ, ਰਾਹੁਲ ਭਾਜੀ ਵਾਂਗੂ ਅੱਗੇ ਵੱਧ ਕੇ ਆਪ ਕੰਮ ਕਰਨ। ਇੱਦਾਂ ਦੇ ਬੰਦੇ ਵੀ ਚਾਹੀਦੇ ਨੇ ਇਸ ਸ਼ਹਿਰ ਦੇ ਵਿੱਚ। ਪੌਦੇ ਲਾਉਣ ਦੇ ਦੇਖੋ, ਇੱਕ ਤਾਂ ਮੌਸਮ ਵਧੀਆ ਰਹਿੰਦਾ ਵੈ, ਹਾਂਜੀ, ਆਕਸੀਜਨ ਲੋਕਾਂ ਨੂੰ ਮਿਲਦੀ ਹੈ, ਹਾਂਜੀ, ਪੋਲਿਊਸ਼ਨ ਘਟਦਾ ਵੈ। ਇਹ ਚੀਜ਼ਾਂ ਦਾ ਫਾਇਦਾ ਹੀ ਫਾਇਦਾ ਵਾ ਸਾਰਾ ਬੂਟੇ ਲਾਉਣ ਦਾ।
ਬਹੁਤ ਵਧੀਆ ਕੀਤਾ ਗਿਆ ਜੀ ਰਾਹੁਲ ਸ਼ਰਮਾ ਜੀ ਹੋਣਾਂ ਦੇ, ਸਰਪੰਚ ਸਾਹਿਬ ਹੋਣਾਂ ਨੇ, ਸ਼੍ਰੀ ਹਰੀਦੇਵ ਸ਼ਰਮਾ ਜੀ ਨਾਲ ਬਾਬਾ ਜੀ ਉਹਨਾਂ ਦੇ ਬਹੁਤ ਵਧੀਆ ਲਾਏ ਆ ਬੂਟੇ, ਬਹੁਤ ਵਧੀਆ ਪਾਣੀ ਧਾਣੀ ਦੇਈਦਾ, ਸੇਵਾ ਪਾਣੀ ਕਰਦੇ ਇਹਨਾਂ ਦੀ, ਬਹੁਤ ਵਧੀਆ ਚੀਜ਼ ਕੀਤਾ ਇਹਨਾਂ ਨੇ।
ਫਾਇਦੇ ਕੀ ਨੇ?
ਹਾਂਜੀ, ਫਾਇਦੇ ਆਕਸੀਜਨ ਮਿਲਦੀ ਹੈ ਜੀ ਇਹਨਾਂ ਤੇ ਬਹੁਤ ਵਧੀਆ ਲੱਗਦੇ ਨੇ ਦਰਖਤ ਵੀ।
ਇਹ ਰਾਹੁਲ ਜੀ ਦਾ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ। ਪੌਦੇ ਲੱਗਣੇ ਚਾਹੀਦੇ ਹੈ। ਇਹਦੇ ਨਾਲ, ਪੌਦੇ ਲੱਗਣ ਦੇ ਨਾਲ ਹਰਿਆਲੀ ਰਹਿੰਦੀ ਹੈ, ਆਕਸੀਜਨ ਦਾ ਫਰਕ ਪੈਂਦਾ ਹੈ, ਵਧੀਆ ਮੌਸਮ ਬਣਦਾ ਹੈ ਤੇ ਲੱਗਣੇ ਚਾਹੀਦੇ ਹੈ।
ਵੈਸੇ ਬਹੁਤ ਵਧੀਆ ਕੰਮ ਕੀਤਾ ਗਿਆ ਰਾਹੁਲ ਜੀ ਦੁਆਰਾ, ਸਾਰੀ ਸਫਾਈ ਕਰਾ ਕੇ ਨਵੇਂ ਬੂਟੇ ਲਵਾਏ, ਵਾਤਾਵਰਨ ਸ਼ੁੱਧ ਰਹਿੰਦਾ ਜੀ, ਥੋੜ੍ਹੇ ਗਰਮੀ ਦਾ ਵੀ ਫਰਕ ਪੈਂਦਾ। ਬਹੁਤ ਵਧੀਆ ਕੰਮ ਕਰਦੇ ਪਏ ਨੇ। ਇਹ ਤੇ ਸਾਰਿਆਂ ਨੂੰ ਆਪਣੇ ਆਪਣੇ ਇਲਾਕੇ 'ਚ ਇਸੇ ਤਰ੍ਹਾਂ ਕੰਮ ਕਰਨਾ ਚਾਹੀਦਾ ਜੀ, ਤੇ ਸਫਾਈ ਦਾ ਵੀ ਧਿਆਨ ਰਹਿੰਦਾ ਆ, ਨਾਲੇ ਐਕਸੀਡੈਂਟ ਤੋਂ ਵੀ ਬਚਾਅ ਹੁੰਦਾ ਜੀ।
ਗ੍ਰਾਮ ਪੰਚਾਇਤ ਰਾਮਨਗਰ ਕਲੋਨੀ ਦੇ ਸਰਪੰਚ ਰਾਹੁਲ ਸ਼ਰਮਾ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਉਹਨਾਂ ਵੱਲੋਂ ਮਜੀਠਾ ਰੋਡ ਬਾਈਪਾਸ ਤੇ ਡਿਵਾਈਡਰ ਦੇ ਵਿੱਚ ਪੌਦੇ ਲਗਾਏ ਗਏ ਨੇ ਤੇ ਪੌਦੇ ਵੀ ਉਹ ਜੋ ਵਾਤਾਵਰਣ ਨੂੰ ਸਾਫ਼ ਰੱਖਦੇ ਨੇ। ਉਹਨਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਇੱਕ ਹੀ ਸੰਦੇਸ਼ ਦਿੱਤਾ ਗਿਆ ਹੈ ਕਿ ਇਸ ਬਰਸਾਤੀ ਮੌਸਮ ਦੇ ਵਿੱਚ ਪੌਦੇ ਜ਼ਰੂਰ ਲਗਾਓ ਤਾਂ ਜੋ ਵਾਤਾਵਰਣ ਸਾਫ਼ ਸੁਥਰਾ ਰਹਿ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।